ਮਤਲਬ ਜਿੰਨਾ ਲਾ ਕੇ ਆਏ ਹੋ ਲਾ ਚੁੱਕੇ ਹੋ ਸਰ ਕਰਜ਼ਾ ਕਿੰਨਾ ਪੈਸਾ ਲਾ ਕੇ ਆਏ ਸੀ?
ਹਾਂਜੀ ਮੈਂ ਲਾਤਾ ਜੀ ਮੈਂ ਜੀ ਸਾਢੇ ਕੁ ਸੱਤ ਲੱਖ ਰੁਪਏ ਲਾ ਕੇ ਆਇਆ ਸੀ।
ਮਤਲਬ ਇਹ ਲਾ ਚੁੱਕੇ ਹੋ ਤੁਸੀਂ?
ਮੈਂ ਲਾਤਾ ਜੀ।
ਗਿੱਲ ਰੌਂਤਿਆ ਓਏ ਦੱਸਣਾ ਜ਼ਰੂਰੀ ਆ ਕਿੰਨੇ ਕੀਮਤੀ ਪਿੰਡਾਂ ਲਈ ਡਾਲੇ ਸੈਂਟ ਨੇ। ਸਾਡਾ ਧੰਨਵਾਦ ਕਰਨਾ ਤਾਂ ਬਣਦਾ ਵੀਜ਼ੇ ਦਿੱਤੇ ਸਾਨੂੰ ਜਿਹੜੀ ਗੌਰਮੈਂਟ ਨੇ। ਮੈਂ ਛੇਤੀ
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਧਰਮਪ੍ਰੀਤ ਸਿੰਘ ਹੈ ਜੀ।
ਧਰਮਪ੍ਰੀਤ ਸਿੰਘ। ਧਰਮਪ੍ਰੀਤ ਜੀ ਇਸ ਟਾਈਮ ਤੁਸੀਂ ਲਿੱਦਰਾ ਸਟਰੀਟ ਦੇ ਵਿੱਚ ਸਾਨੂੰ ਮਿਲੇ ਹੋ ਜੀ ਸਟੂਡੈਂਟ ਹੋ?
ਹਾਂਜੀ ਮੈਂ ਸਟੂਡੈਂਟ ਹਾਂ।
ਕਿਹੜੇ ਕਾਲਜ ਪੜ੍ਹ ਰਹੇ ਹੋ ਸਰ?
ਮੇਰਾ ਅਮਰੀਕਨ ਕਾਲਜ ਹੈ।
ਅਮਰੀਕਨ ਕਾਲਜ ਪੜ੍ਹ ਰਹੇ ਹੋ ਠੀਕ ਹੈ। ਕਿੰਨਾ ਟਾਈਮ ਹੋ ਗਿਆ ਆਇਆ ਨੂੰ ਸਰ?
ਮੈਨੂੰ ਆ ਪੂਰੇ ਅਗਸਤ 'ਚ ਮੈਨੂੰ 2 ਸਾਲ ਪੂਰੇ ਹੋ ਜਾਣੇ।
2 ਸਾਲ ਤੁਹਾਨੂੰ ਅਗਸਤ 'ਚ ਪੂਰੇ ਹੋ ਜਾਣੇ ਆ।
ਹਾਂਜੀ।
ਬਹੁਤ ਲੰਬਾ ਟਾਈਮ ਤੁਸੀਂ ਇੱਥੇ ਬਿਤਾਇਆ ਸਰ ਕਾਫੀ ਐਕਸਪੀਰੀਅੰਸ ਹੋਏਗਾ ਸ਼ੇਅਰ ਕਰਨ ਲਈ ਸਰ।
ਬਹੁਤ ਜੀ।
ਕੀ ਕਹਿਣਾ ਚਾਹੁੰਦੇ Cyprus ਕੰਟਰੀ ਬਾਰੇ ਸਰ?
ਨਹੀਂ ਕੰਟਰੀ ਮਾੜੀ ਨਹੀਂ ਹੈਗੀ ਕੰਟਰੀ ਵਧੀਆ ਹੈਗੀ।
ਜੀ ਵਧੀਆ ਕੰਟਰੀ ਹੈ।
ਹਾਂਜੀ ਵਧੀਆ ਠੀਕ ਆ।
ਹੂੰ ਹੂੰ।
ਵੀ ਜਿਵੇਂ ਆਪਾਂ ਬੰਦਾ ਇੱਥੇ ਮਿਹਨਤ ਕਰਦਾ ਤਾਂ ਮੁੱਲ ਪੈ ਜਾਂਦਾ ਉਹਦਾ ਕੋਈ ਐਡੀ ਕੋਈ ਚੱਕਰ
ਬਿਲਕੁਲ ਸਰ ਜਿੱਦਾਂ ਸਰ ਅੱਜ ਦੀ ਡੇਟ 'ਚ ਬੱਚੇ ਅਮਰੀਕਾ ਕੈਨੇਡਾ ਨੂੰ ਪਹਿਲਾਂ ਜਿੱਦਾਂ ਬਹੁਤ ਜਾ ਰਹੇ ਸੀ ਹੁਣ ਬੱਚਾ ਪ੍ਰੈਫਰ ਨਹੀਂ ਕਰ ਰਿਹਾ ਕਿਉਂਕਿ ਉਹਨਾਂ ਨੂੰ ਜੋ ਲੱਗ ਰਿਹਾ ਸਾਡਾ ਜੋ ਰਿਵਿਊ ਬੱਚਿਆਂ ਨੇ ਰਿਹਾ ਕਿ ਇੱਥੇ Cyprus ਵਧੀਆ ਉਹਦੇ ਨਾਲੋਂ। ਕੀ ਕਹਿਣਾ ਚਾਹੁੰਦੇ ਹੋ ਉਸ ਚੀਜ਼ ਤੇ ਕੀ ਪੁਆਇੰਟ ਆਫ View ਤੁਹਾਡਾ?
ਨਹੀਂ ਇਹ ਇਹ ਕਿਉਂਕਿ ਆਪਾਂ ਕਿਸੇ ਕੰਟਰੀ ਨੂੰ ਕਿਸੇ ਨਾਲ ਵੀ ਹਾਂ ਮਾੜਾ ਨਹੀਂ ਜਾਂ ਕੰਪੇਅਰ ਨਹੀਂ ਕਰ ਸਕਦੇ ਕਿਉਂਕਿ ਹਰੇਕ ਕੰਟਰੀ ਦੇ ਵੱਖੋ ਵੱਖਰੇ ਰੂਲ ਨੇ ਤੇ ਵੱਖੋ ਵੱਖਰੇ ਉਹਨਾਂ ਦੇ ਵੀ ਪੁਆਇੰਟ ਆਫ View ਨੇ ਵੀ
ਮਾੜਾ ਨਹੀਂ ਕਹਿ ਸਕਦੇ। ਹਮ, ਜੀ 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 ਜੀ। ਹੂੰ ਹੂੰ ਬਿਲਕੁਲ ਸਰ ਕਿੰਨੇ ਯੂਰੋ ਕਮਾ ਰਹੇ ਹੋ ਸਰ ਮਹੀਨੇ 'ਚ ਜੀ?
ਮਹੀਨੇ 'ਚ ਜੀ ਮੇਰਾ ਵੈਸੇ ਮੈਂ ਫੁੱਲ ਟਾਈਮ ਤਾਂ ਮੈਂ ਕੰਮ ਪਹਿਲਾਂ ਫੁੱਲ ਟਾਈਮ ਕਰਦਾ ਸੀ ਤੇ ਹੁਣ ਮੈਂ ਕੰਮ ਪਾਰਟ ਟਾਈਮ ਕਰਦਾ ਗਾ।
ਜੀ ਜੀ। ਜੀ ਜੀ ਕਿੰਨੇ ਯੂਰੋ ਸਰ ਕਮਾਏ ਤੁਸੀਂ? ਮੈਕਸਿਮਮ ਕਿੰਨੇ ਯੂਰੋ ਤੱਕ ਗਏ ਹੋ ਸਰ?
ਮੈਕਸੀਮਮ ਮੈਕਸੀਮਮ ਠੀਕ ਆ ਜੀ ਆਪਦਾ ਮੈਂ ਇੱਕ ਸਾਲ ਦੇ ਵਿੱਚ ਵੀ ਜਿਹੜਾ ਮੇਰਾ ਲੱਗਿਆ ਹੋਇਆ ਸੀਗਾ ਉਹ ਮੈਂ ਸਾਲਾ ਨਿਬੇੜਤਾ ਜੀ।
ਹੂੰ ਹੂੰ। ਮਤਲਬ ਜਿੰਨਾ ਲਾ ਕੇ ਆਏ ਹੋ ਲਾ ਚੁੱਕੇ ਹੋ ਸਰ ਕਰਜ਼ਾ ਕਿੰਨਾ ਪੈਸਾ ਲਾ ਕੇ ਆਏ ਸੀ?
ਹਾਂਜੀ ਮੈਂ ਲਾਤਾ ਜੀ ਮੈਂ ਜੀ ਸਾਢੇ ਕੁ ਸੱਤ ਲੱਖ ਰੁਪਏ ਲਾ ਕੇ ਆਇਆ ਸੀ।
ਮਤਲਬ ਇਹ ਲਾ ਚੁੱਕੇ ਹੋ ਤੁਸੀਂ?
ਮੈਂ ਲਾਤਾ ਜੀ।
ਤੇ ਕਿੰਨੇ ਯੂਰੋ ਸੈਲਰੀ ਸਰ ਮੈਕਸਿਮਮ ਕਮਾਇਆ ਮਤਲਬ ਕਿੰਨਾ ਕਮਾਇਆ ਤੁਸੀਂ?
ਮੈਕਸੀਮਮ ਜੀ ਮੈਂ ਰੈਸਟੋਰੈਂਟ 'ਚ ਕੰਮ ਕਰਦਾ ਸੀ ਉੱਥੇ ਮੈਨੂੰ ਸਾਢੇ ਕੁ ਅੱਠ ਸੌ ਨੌ ਸੌ ਟਿੱਪ ਪਾ ਕੇ ਸਾਢੇ ਨੌ ਕੁ ਸੌ ਯੂਰੋ ਟਿੱਪ ਬਣ ਜਾਂਦਾ ਸੀ।
ਜੀ। ਠੀਕ ਹੈ ਤੇ ਇਸ ਟਾਈਮ ਕਿੰਨਾ ਲੈ ਰਹੇ ਹੋ ਸਰ? ਪਹਿਲਾਂ ਚਲੋ ਸ਼ੁਰੂ ਚ 800 900 ਤੇ ਤੁਹਾਡੀ ਸ਼ੁਰੂਆਤ ਹੋਈ ਹੋਏਗੀ ਹੁਣ ਕਿੰਨਾ ਕਮਾ ਰਹੇ ਹੋ ਸਰ?
ਇਸ ਟਾਈਮ ਹਾਂਜੀ। ਹੁਣ ਇਸ ਟਾਈਮ ਜੀ ਮੈਂ ਵੀ ਮੇਰੇ ਗਿਆਰਾਂ ਕੁ ਸੌ ਸੈਲਰੀ ਹੈ ਮੇਰੀ ਇਸ
1100 ਯੂਰੋ 1 ਲੱਖ 10 ਹਜ਼ਾਰ ਰੁਪਇਆ ਇੰਡੀਆ ਦਾ ਬਣਦਾ ਸਰ।
ਹਾਂਜੀ। ਉਹ ਆਪਣੇ ਤੇ ਜੀ ਡਿਪੈਂਡ ਆ ਹਨਾ ਵੀ ਕਿਵੇਂ ਬੰਦਾ ਕਿ ਕਿੱਦਾਂ ਦੇ ਵੀ ਖਰਚੇ ਕੱਢਦਾ ਕਿਵੇਂ ਜਾਂ ਨਹੀਂ ਕਰਦਾ।
ਹੂੰ ਹੂੰ ਹੂੰ। ਜੀ ਜੀ।
ਬਾਕੀ ਜਿਵੇਂ ਹੁਣ ਜੇ ਜੇ ਬੰਦੇ ਨੇ ਲਾਈਫ ਵਿੱਚ ਅੱਗੇ ਵਧਣਾ ਤਾਂ ਆਪਦਾ ਹੱਥ ਘੁੱਟਣਾ ਪੈਂਦਾ ਗਾ।
ਬਿਲਕੁਲ ਸਰ ਬਿਲਕੁਲ।
ਕਿਉਂਕਿ ਉਹਦੇ ਨਾਲ ਹੀ ਜੇ ਆਪਾਂ ਹੱਥ ਨਹੀਂ ਘੁੱਟਾਂਗੇ ਤਾਂ ਆਪਣਾ ਕੁਛ ਨਹੀਂ ਬਣ ਸਕਦਾ।
ਜੀ।
ਜਿੰਨੇ ਜ਼ਿਆਦਾ ਆਪਾਂ ਖਰਚੇ ਕਰਾਂਗੇ ਨਾ ਆਪਣੀ ਸੇਵਿੰਗ ਹੋਣੀ ਆ।
ਜੀ ਸਰ। ਬਿਲਕੁਲ ਸਰ।
ਵੀ
ਤੇ ਸਰ ਜੋ ਸਟੂਡੈਂਟ ਹੁਣ ਆਉਣਾ ਚਾਹੁੰਦੇ ਨੇ Cyprus ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ ਜੀ ਤੁਸੀਂ?
ਮੈਸੇਜ ਮੈਂ ਤਾਂ ਇਹੀ ਕਹੂੰਗਾ ਵੀ ਠੀਕ ਆ, ਵਧੀਆ ਕੰਟਰੀ ਆ, ਵੀ ਜੇ ਕਿਸੇ ਦਾ ਬਣਦਾ ਤਾਂ ਆ ਵੀ ਸਕਦਾ ਹੈਗਾ।
ਜੀ।
ਵੀ ਹਾਂ, ਆ ਆ ਵੀ ਅੱਛੀ ਕੰਟਰੀ ਆ, ਬਹੁਤ ਵਧੀਆ ਕੰਟਰੀ ਆ।
ਆਣਾ ਚਾਹੀਦਾ ਅੱਛੀ ਕੰਟਰੀ ਹੈ। ਜੀ।
ਆਪਾਂ ਕਿਉਂਕਿ ਕੰਟਰੀ ਨੂੰ ਮਾੜਾ ਨਹੀਂ ਕਰਦੇ ਜਿਹਨੇ ਪੈਰਾਂ ਤੇ ਖੜੇ ਕਰਤਾ ਅੱਜ।
ਜੀ। ਡੈਫੀਨੇਟਲੀ ਬਹੁਤ ਵੱਡੀ ਗੱਲ ਹੈ ਜਿਹਨੇ ਪੈਰਾਂ ਤੇ ਖੜੇ ਕਰਤਾ ਸਰ ਉਸ ਕੰਟਰੀ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ।
ਹਾਂ, ਉਸ ਕੰਟਰੀ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ ਜਿਹਨੇ ਇੰਨੇ ਜੋਗਾ ਕਰਤਾ ਅੱਜ।
ਜੀ ਜੀ ਜੀ। ਚਲੋ ਬਹੁਤ ਅੱਛੀ ਗੱਲ ਹੈ ਥੈਂਕ ਯੂ ਸਰ.
ਤੇ।
ਐਂਡ ਤੇ ਇੱਕ ਗੱਲ ਪਰ ਮਿਹਨਤੀਆਂ ਲਈ ਕਹਿੰਦਾ ਆਓ ਘੁੰਮਦੀ ਆ ਚੱਕਰੀ ਘਮਾਉਣ ਵਾਲਾ ਚਾਹੀਦਾ ਹਿੱਲਦੀ ਆ ਦੁਨੀਆ ਹਿਲਾਉਣ ਵਾਲਾ ਚਾਹੀਦਾ ਕਾਮਯਾਬੀ ਭੱਜੀ ਆਉਂਦੀ ਪਿੱਛੇ ਬੰਦੇ ਦੇ ਆ ਬਸ ਇਹਨੂੰ ਪਿੱਛੇ ਪਿੱਛੇ ਲਾਉਣ ਵਾਲਾ ਚਾਹੀਦਾ।